ਦੇਵ ਸਿੰਘ ਆ ਜੀ।
ਕੀ ਗੱਲ ਹੋਈ ਹੈ?
ਮੈਂ ਜੀ ਆਪਣੀ ਸਾਈਡ ਤੇ ਆ ਰਿਹਾ ਜੀ ਆਰਾਮ ਨਾਲ, ਗੱਡੀ ਟਰੱਕ ਲੈ ਕੇ, ਟਿੱਪਰ ਲੈ ਕੇ ਆਪਣਾ।
ਹੂੰ।
ਪਿੱਛੋਂ ਪੁਲਿਸ ਵਾਲੇ ਦੀ ਗੱਡੀ ਕਾਰ ਆਈ ਆ, ਇਹਨਾਂ ਨੇ ਲੈ ਕੇ ਰੌਂਗ ਸਾਈਡ ਗੱਡੀ ਫਸਾਤੀ ਮੇਰੇ ਕਨੈਕਟਰ ਸਾਈਡ ਆ। ਗੱਡੀ ਦੀ ਫੋਟੋ ਆ, ਸਾਰੀ ਮੂਵੀ ਬਣਾਈ ਵੀ ਆ ਮੈਂ।
ਹੂੰ ਹੂੰ
ਉੱਤੋਂ ਇਹਨੇ ਮੇਰੇ ਆ ਕੇ ਲੱਫੜ ਮਾਰਿਆ ਜੀ ਮੇਰੇ ਪੁਲਿਸ ਵਾਲੇ ਨੇ। ਇਹ- ਇਹਦਾ ਭੁਪਿੰਦਰ ਸਿੰਘ ਨਾਮ ਆ ਜੀ, ਐਸਆਈ।
ਨਹੀਂ, ਗੱਡੀ ਤੁ- ਤੁਹਾਡੀ ਗਲਤੀ ਹੈ, ਇਹਦੀ ਗਲਤੀ ਹੈ?
ਆ ਗਲਤੀ ਤੁਸੀਂ ਆਪਣਾ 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 ਤੁਸੀਂ ਇਹਦੀ ਵੀਡੀਓ ਆਪਣਾ ਆਪ- ਵੀ ਆਪਣਾ ਮੂਵੀ ਬਣਾ ਲਓ ਤੁਸੀਂ ਇਹਨਾਂ ਦੇਖ ਕੇ ਮੌਕੇ ਦੀ, ਤੇ ਤੁਹਾਨੂੰ ਪਤਾ ਲੱਗੂਗਾ ਗਲਤੀ ਕਿਹਦੀ ਹੈ ਜੀ।
ਅ, ਕੀ ਗੱਲ ਹੋਈ ਹੈ?
ਅਸੀਂ ਗੱਡੀ ਲੈ ਕੇ ਆ ਰਹੇ ਹਾਂ ਇੱਧਰੋਂ, ਗੱਡੀਆਂ ਹੋਰ ਲੰਘ ਰਹੀਆਂ, ਉਹਨਾਂ ਪਿੱਛੋਂ ਆ ਰਹੇ ਹਾਂ। ਇਸਨੇ ਗੱਡੀ ਲਿਆ ਕੇ ਸਿੱਧੀ ਵਿੱਚ ਮਾਰੀ ਹੈ ਪਿੱਛੇ।
ਅੱਛਾ।
ਤੇ ਜਦੋਂ ਗੱਡੀ ਫਿਰ ਰੋਕ ਨਹੀਂ ਰਿਹਾ, ਫਿਰ ਉਹਨੂੰ ਧੱਕੀ ਜਾ ਰਿਹਾ। ਜਦੋਂ ਇਹਨੂੰ ਉਤਰ ਕੇ ਅਸੀਂ ਰੋਕਿਆ, ਇਹਨੇ ਗਾਲ ਕੱਢੀ ਹੈ।
ਤੁ- ਤੁ- ਤੁਸੀਂ ਥੱਪੜ ਮਾਰੇ ਦੇਖ ਕੇ?
ਇਹਨੇ ਗਾਲ ਕੱਢੀ ਪਹਿਲਾਂ, ਇਹਨੇ ਗਾਲ ਕੱਢੀ ਭੈਣ ਦੀ।
ਨਹੀਂ, ਗਾਲ ਮੇਰਾ ਦਿਮਾਗ ਖਰਾਬ ਆ ਜੀ ਨਾਲੇ ਮੈਂ ਗਾਲ ਕੱਢੀ ਆ।
ਅਜੇ ਅਜੇ ਵੀ ਤੁਹਾਡੇ ਸਾਹਮਣੇ ਕਹਿ ਰਿਹਾ, ਵਰਦੀ ਤਾਰ ਕੇ ਆ ਜਾ ਮੇਰੇ ਨਾਲ ਕਹਿੰਦਾ। ਪੁੱਛੋ ਇਹਨੂੰ, ਕਹਿ ਰਿਹਾ ਕਿ ਨਹੀਂ ਕਹਿ ਰਿਹਾ? ਪੁੱਛੋ, ਪੁੱਛੋ ਇਹਨੂੰ, ਪੁੱਛੋ ਇਹਨੂੰ।
ਤੂੰ ਮੈਨੂੰ ਕਹਿੰਦਾ ਮੈਂ ਵਰਦੀ ਦੀ ਸ਼ਰਮ ਕਰਦਾ, ਤੈਨੂੰ ਮੈਂ ਢਾਣਾ ਸੀ। ਇਹ ਮੈਨੂੰ ਕਹਿੰਦਾ ਹਲ ਮੈਂ ਵਰਦੀ ਪਾਈ ਵੀ, ਜੇ ਮੈਂ ਸਿਵਲ ਆਉਂਦਾ ਤੈਨੂੰ ਮੈਂ ਢਾਉਂਦਾ ਹੈ।
ਇਹ ਕਹਿ ਰਿਹਾ ਵਰਦੀ ਤਾਰ ਕੇ ਸਾਰੇ ਤੁਹਾਨੂੰ ਕਹਿੰਦਾ ਹੁਣ ਦੇ ਆ ਜਾ। ਹਾਂ, ਫੇਰ ਇਹ ਧਮਕੀ ਦਿੰਦਾ ਨਾਲੇ।
ਇਹ ਕਹਿੰਦਾ ਤੈਨੂੰ ਮੈਂ ਢਾਣਾ ਸੀ, ਔਰ ਕਹਿੰਦਾ ਮੈਂ ਵਰਦੀ ਨਾ ਪਾਈ ਵੀ ਹੁੰਦੀ, ਕਹਿੰਦਾ ਮੈਂ ਕਹਿੰਦਾ ਹਲ ਤੇਰਾ ਲੱਫੜ ਮਾਰਿਆ ਕਹਿੰਦਾ ਮੈਂ ਤੇਰਾ।
ਇਹ ਬਿਨਾਂ ਕੈਲੰਡਰ ਤੋਂ, ਇਹ ਬਿਨਾਂ ਕੈਲੰਡਰ ਤੋਂ ਗੱਡੀ ਚਲਾ ਰਿਹਾ ਨਾਲੇ, ਜਦ ਕਿ ਰੂਲ ਕਹਿੰਦੇ ਨੇ ਕੈਲੰਡਰ ਹੋਣਾ ਚਾਹੀਦਾ ਨਾਲ।
ਦੇਵ ਸਿੰਘ ਆ ਜੀ।
ਕੀ ਗੱਲ ਹੋਈ ਹੈ?
ਮੈਂ ਜੀ ਆਪਣੀ ਸਾਈਡ ਤੇ ਆ ਰਿਹਾ ਜੀ ਆਰਾਮ ਨਾਲ, ਗੱਡੀ ਟਰੱਕ ਲੈ ਕੇ, ਟਿੱਪਰ ਲੈ ਕੇ ਆਪਣਾ।
ਹੂੰ।
ਪਿੱਛੋਂ ਪੁਲਿਸ ਵਾਲੇ ਦੀ ਗੱਡੀ ਕਾਰ ਆਈ ਆ, ਇਹਨਾਂ ਨੇ ਲੈ ਕੇ ਰੌਂਗ ਸਾਈਡ ਗੱਡੀ ਫਸਾਤੀ ਮੇਰੇ ਕਨੈਕਟਰ ਸਾਈਡ ਆ। ਗੱਡੀ ਦੀ ਫੋਟੋ ਆ, ਸਾਰੀ ਮੂਵੀ ਬਣਾਈ ਵੀ ਆ ਮੈਂ।
ਹੂੰ ਹੂੰ
ਉੱਤੋਂ ਇਹਨੇ ਮੇਰੇ ਆ ਕੇ ਲੱਫੜ ਮਾਰਿਆ ਜੀ ਮੇਰੇ ਪੁਲਿਸ ਵਾਲੇ ਨੇ। ਇਹ- ਇਹਦਾ ਭੁਪਿੰਦਰ ਸਿੰਘ ਨਾਮ ਆ ਜੀ, ਐਸਆਈ।
ਨਹੀਂ, ਗੱਡੀ ਤੁ- ਤੁਹਾਡੀ ਗਲਤੀ ਹੈ, ਇਹਦੀ ਗਲਤੀ ਹੈ?
ਆ ਗਲਤੀ ਤੁਸੀਂ ਆਪਣਾ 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 ਤੁਸੀਂ ਇਹਦੀ ਵੀਡੀਓ ਆਪਣਾ ਆਪ- ਵੀ ਆਪਣਾ ਮੂਵੀ ਬਣਾ ਲਓ ਤੁਸੀਂ ਇਹਨਾਂ ਦੇਖ ਕੇ ਮੌਕੇ ਦੀ, ਤੇ ਤੁਹਾਨੂੰ ਪਤਾ ਲੱਗੂਗਾ ਗਲਤੀ ਕਿਹਦੀ ਹੈ ਜੀ।
ਅ, ਕੀ ਗੱਲ ਹੋਈ ਹੈ?
ਅਸੀਂ ਗੱਡੀ ਲੈ ਕੇ ਆ ਰਹੇ ਹਾਂ ਇੱਧਰੋਂ, ਗੱਡੀਆਂ ਹੋਰ ਲੰਘ ਰਹੀਆਂ, ਉਹਨਾਂ ਪਿੱਛੋਂ ਆ ਰਹੇ ਹਾਂ। ਇਸਨੇ ਗੱਡੀ ਲਿਆ ਕੇ ਸਿੱਧੀ ਵਿੱਚ ਮਾਰੀ ਹੈ ਪਿੱਛੇ।
ਅੱਛਾ।
ਤੇ ਜਦੋਂ ਗੱਡੀ ਫਿਰ ਰੋਕ ਨਹੀਂ ਰਿਹਾ, ਫਿਰ ਉਹਨੂੰ ਧੱਕੀ ਜਾ ਰਿਹਾ। ਜਦੋਂ ਇਹਨੂੰ ਉਤਰ ਕੇ ਅਸੀਂ ਰੋਕਿਆ, ਇਹਨੇ ਗਾਲ ਕੱਢੀ ਹੈ।
ਤੁ- ਤੁ- ਤੁਸੀਂ ਥੱਪੜ ਮਾਰੇ ਦੇਖ ਕੇ?
ਇਹਨੇ ਗਾਲ ਕੱਢੀ ਪਹਿਲਾਂ, ਇਹਨੇ ਗਾਲ ਕੱਢੀ ਭੈਣ ਦੀ।
ਨਹੀਂ, ਗਾਲ ਮੇਰਾ ਦਿਮਾਗ ਖਰਾਬ ਆ ਜੀ ਨਾਲੇ ਮੈਂ ਗਾਲ ਕੱਢੀ ਆ।
ਅਜੇ ਅਜੇ ਵੀ ਤੁਹਾਡੇ ਸਾਹਮਣੇ ਕਹਿ ਰਿਹਾ, ਵਰਦੀ ਤਾਰ ਕੇ ਆ ਜਾ ਮੇਰੇ ਨਾਲ ਕਹਿੰਦਾ। ਪੁੱਛੋ ਇਹਨੂੰ, ਕਹਿ ਰਿਹਾ ਕਿ ਨਹੀਂ ਕਹਿ ਰਿਹਾ? ਪੁੱਛੋ, ਪੁੱਛੋ ਇਹਨੂੰ, ਪੁੱਛੋ ਇਹਨੂੰ।
ਤੂੰ ਮੈਨੂੰ ਕਹਿੰਦਾ ਮੈਂ ਵਰਦੀ ਦੀ ਸ਼ਰਮ ਕਰਦਾ, ਤੈਨੂੰ ਮੈਂ ਢਾਣਾ ਸੀ। ਇਹ ਮੈਨੂੰ ਕਹਿੰਦਾ ਹਲ ਮੈਂ ਵਰਦੀ ਪਾਈ ਵੀ, ਜੇ ਮੈਂ ਸਿਵਲ ਆਉਂਦਾ ਤੈਨੂੰ ਮੈਂ ਢਾਉਂਦਾ ਹੈ।
ਇਹ ਕਹਿ ਰਿਹਾ ਵਰਦੀ ਤਾਰ ਕੇ ਸਾਰੇ ਤੁਹਾਨੂੰ ਕਹਿੰਦਾ ਹੁਣ ਦੇ ਆ ਜਾ। ਹਾਂ, ਫੇਰ ਇਹ ਧਮਕੀ ਦਿੰਦਾ ਨਾਲੇ।
ਇਹ ਕਹਿੰਦਾ ਤੈਨੂੰ ਮੈਂ ਢਾਣਾ ਸੀ, ਔਰ ਕਹਿੰਦਾ ਮੈਂ ਵਰਦੀ ਨਾ ਪਾਈ ਵੀ ਹੁੰਦੀ, ਕਹਿੰਦਾ ਮੈਂ ਕਹਿੰਦਾ ਹਲ ਤੇਰਾ ਲੱਫੜ ਮਾਰਿਆ ਕਹਿੰਦਾ ਮੈਂ ਤੇਰਾ।
ਇਹ ਬਿਨਾਂ ਕੈਲੰਡਰ ਤੋਂ, ਇਹ ਬਿਨਾਂ ਕੈਲੰਡਰ ਤੋਂ ਗੱਡੀ ਚਲਾ ਰਿਹਾ ਨਾਲੇ, ਜਦ ਕਿ ਰੂਲ ਕਹਿੰਦੇ ਨੇ ਕੈਲੰਡਰ ਹੋਣਾ ਚਾਹੀਦਾ ਨਾਲ।
ਦੇਵ ਸਿੰਘ ਆ ਜੀ।
ਕੀ ਗੱਲ ਹੋਈ ਹੈ?
ਮੈਂ ਜੀ ਆਪਣੀ ਸਾਈਡ ਤੇ ਆ ਰਿਹਾ ਜੀ ਆਰਾਮ ਨਾਲ, ਗੱਡੀ ਟਰੱਕ ਲੈ ਕੇ, ਟਿੱਪਰ ਲੈ ਕੇ ਆਪਣਾ।
ਹੂੰ।
ਪਿੱਛੋਂ ਪੁਲਿਸ ਵਾਲੇ ਦੀ ਗੱਡੀ ਕਾਰ ਆਈ ਆ, ਇਹਨਾਂ ਨੇ ਲੈ ਕੇ ਰੌਂਗ ਸਾਈਡ ਗੱਡੀ ਫਸਾਤੀ ਮੇਰੇ ਕਨੈਕਟਰ ਸਾਈਡ ਆ। ਗੱਡੀ ਦੀ ਫੋਟੋ ਆ, ਸਾਰੀ ਮੂਵੀ ਬਣਾਈ ਵੀ ਆ ਮੈਂ।
ਹੂੰ ਹੂੰ
ਉੱਤੋਂ ਇਹਨੇ ਮੇਰੇ ਆ ਕੇ ਲੱਫੜ ਮਾਰਿਆ ਜੀ ਮੇਰੇ ਪੁਲਿਸ ਵਾਲੇ ਨੇ। ਇਹ- ਇਹਦਾ ਭੁਪਿੰਦਰ ਸਿੰਘ ਨਾਮ ਆ ਜੀ, ਐਸਆਈ।
ਨਹੀਂ, ਗੱਡੀ ਤੁ- ਤੁਹਾਡੀ ਗਲਤੀ ਹੈ, ਇਹਦੀ ਗਲਤੀ ਹੈ?
ਆ ਗਲਤੀ ਤੁਸੀਂ ਆਪਣਾ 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 ਤੁਸੀਂ ਇਹਦੀ ਵੀਡੀਓ ਆਪਣਾ ਆਪ- ਵੀ ਆਪਣਾ ਮੂਵੀ ਬਣਾ ਲਓ ਤੁਸੀਂ ਇਹਨਾਂ ਦੇਖ ਕੇ ਮੌਕੇ ਦੀ, ਤੇ ਤੁਹਾਨੂੰ ਪਤਾ ਲੱਗੂਗਾ ਗਲਤੀ ਕਿਹਦੀ ਹੈ ਜੀ।
ਅ, ਕੀ ਗੱਲ ਹੋਈ ਹੈ?
ਅਸੀਂ ਗੱਡੀ ਲੈ ਕੇ ਆ ਰਹੇ ਹਾਂ ਇੱਧਰੋਂ, ਗੱਡੀਆਂ ਹੋਰ ਲੰਘ ਰਹੀਆਂ, ਉਹਨਾਂ ਪਿੱਛੋਂ ਆ ਰਹੇ ਹਾਂ। ਇਸਨੇ ਗੱਡੀ ਲਿਆ ਕੇ ਸਿੱਧੀ ਵਿੱਚ ਮਾਰੀ ਹੈ ਪਿੱਛੇ।
ਅੱਛਾ।
ਤੇ ਜਦੋਂ ਗੱਡੀ ਫਿਰ ਰੋਕ ਨਹੀਂ ਰਿਹਾ, ਫਿਰ ਉਹਨੂੰ ਧੱਕੀ ਜਾ ਰਿਹਾ।
ਜਦੋਂ ਇਹਨੂੰ ਉਤਰ ਕੇ ਅਸੀਂ ਰੋਕਿਆ, ਇਹਨੇ ਗਾਲ ਕੱਢੀ ਹੈ।
ਤੁਸੀਂ ਥੱਪੜ ਮਾਰੇ ਇਹਦੇ?
ਇਹਨੇ ਗਾਲ ਕੱਢੀ ਪਹਿਲਾਂ।
ਨਹੀਂ, ਗਾਲ ਮੇਰਾ ਦਿਮਾਗ ਖਰਾਬ ਆ ਜੀ, ਮੇਰਾ ਮੈਂ ਗਾਲ ਕੱਢੀ ਆ।
ਇਹਨੇ ਗਾਲ ਕੱਢੀ ਭੈਣ ਅਜੇ ਅਜੇ ਵੀ ਤੁਹਾਡੇ ਸਾਹਮਣੇ ਕਹਿ ਰਿਹਾ, ਵਰਦੀ ਤਾਰ ਕੇ ਆ ਜਾ ਮੇਰੇ ਨਾਲ ਕਹਿੰਦਾ। ਪੁੱਛੋ ਇਹਨੂੰ, ਕਹਿ ਰਿਹਾ ਕਿ ਨਹੀਂ ਕਹਿ ਰਿਹਾ? ਪੁੱਛੋ, ਪੁੱਛੋ ਇਹਨੂੰ, ਪੁੱਛੋ ਇਹਨੂੰ।
ਤੂੰ ਮੈਨੂੰ ਕਹਿੰਦਾ ਮੈਂ ਵਰਦੀ ਦੀ ਸ਼ਰਮ ਕਰਦਾ, ਤੈਨੂੰ ਮੈਂ ਢਾਣਾ ਸੀ। ਇਹ ਮੈਨੂੰ ਕਹਿੰਦਾ ਹਲ ਮੈਂ ਵਰਦੀ ਪਾਈ ਵੀ ਜੇ ਮੈਂ ਸਿਵਲ ਹੁੰਦਾ ਤੈਨੂੰ ਮੈਂ ਢਾਉਂਦਾ ਹੈ।
ਇਹ ਕਹਿ ਰਿਹਾ ਵਰਦੀ ਤਾਰ ਕੇ ਸਾਰੇ ਸਾਹਮਣੇ ਕਹਿ ਰਿਹਾ ਹੁਣ ਤੇ ਆ ਜਾ। ਹਾਂ, ਫੇਰ ਇਹ ਧਮਕੀ ਦਿੰਦਾ ਨਾਲੇ।
ਆ ਕਹਿੰਦਾ ਤੈਨੂੰ ਮੈਂ ਢਾਣਾ ਸੀ, ਔਰ ਕਹਿੰਦਾ ਮੈਂ ਵਰਦੀ ਨਾ ਪਾਈ ਵੀ ਹੁੰਦੀ, ਕਹਿੰਦਾ ਮੈਂ ਕਹਿੰਦਾ ਹਲ ਤੇਰਾ ਲੱਫੜ ਮਾਰਿਆ ਕਹਿੰਦਾ ਮੈਂ ਤੇਰਾ।
ਇਹ ਬਿਨਾਂ ਕੈਲੰਡਰ ਤੋਂ ਇਹ ਬਿਨਾਂ ਕੈਲੰਡਰ ਤੋਂ ਗੱਡੀ ਚਲਾ ਰਿਹਾ ਨਾਲੇ, ਜਦ ਕਿ ਰੂਲ ਕਹਿੰਦੇ ਨੇ ਕੈਲੰਡਰ ਹੋਣਾ ਚਾਹੀਦਾ ਨਾਲ।
ਦੇਵ ਸਿੰਘ ਆ ਜੀ।
ਕੀ ਗੱਲ ਹੋਈ ਹੈ?
ਮੈਂ ਜੀ ਆਪਣੀ ਸਾਈਡ ਤੇ ਆ ਰਿਹਾ ਸੀ ਆਰਾਮ ਨਾਲ, ਗੱਡੀ ਟਰੱਕ ਲੈ ਕੇ, ਟਿੱਪਰ ਲੈ ਕੇ ਆਪਣਾ, ਪਿੱਛੋਂ ਪੁਲਿਸ ਵਾਲੇ ਦੀ ਗੱਡੀ ਕਾਰ ਆਈ ਆ, ਇਹਨਾਂ ਨੇ ਲੈ ਕੇ ਰੌਂਗ ਸਾਈਡ ਗੱਡੀ ਫਸਾਤੀ ਮੇਰੇ ਕਨੈਕਟਰ ਸਾਈਡ ਆ।
ਹੂੰ
ਗੱਡੀ ਦੀ ਫੋਟੋ ਆ, ਸਾਰੀ ਮੂਵੀ ਬਣਾਈ ਵੀ ਆ ਮੈਂ।
ਹੂੰ ਹੂੰ
ਉੱਤੋਂ ਇਹਨੇ ਮੇਰੇ ਆ ਕੇ ਲੱਫੜ ਮਾਰਿਆ ਜੀ ਮੇਰੇ ਪੁਲਿਸ ਵਾਲੇ ਨੇ। ਇਹ- ਇਹਦਾ ਭੁਪਿੰਦਰ ਸਿੰਘ ਨਾਮ ਆ ਜੀ, ਐਸਆਈ।
ਨਹੀਂ, ਗੱਡੀ ਤੁ- ਤੁਹਾਡੀ ਗਲਤੀ ਹੈ, ਇਹਦੀ ਗਲਤੀ ਹੈ?
ਆ ਗਲਤੀ ਤੁਸੀਂ ਆਪਣਾ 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 ਤੁਸੀਂ ਇਹਦੀ ਵੀਡੀਓ ਆਪਣਾ ਆਪ- ਵੀ ਆਪਣਾ ਮੂਵੀ ਬਣਾ ਲਓ ਤੁਸੀਂ, ਆਪਣਾ ਦੇਖ ਕੇ ਮੌਕੇ ਦੀ, ਤੇ ਤੁਹਾਨੂੰ ਪਤਾ ਲੱਗੂਗਾ ਗਲਤੀ ਕਿਹਦੀ ਹੈ ਜੀ।